युद्ध नशा विरुद्ध एक एनकाउंटर दी विस्तार पूर्वक जान देते हुए कंबोडोर कमिश्नर गुरप्रीत सिंह पुल्लार on top organized crime ਦੇ ਖਿਲਾਫ ਜਿਹੜੀ ਸਾਡੀ ਜ਼ੀਰੋ ਟੋਲਰੈਂਸ ਪਾਲਿਸੀ ਹੈ ਮਾਨਜੋਗ ਸੀਐਮ ਸਾਹਿਬ ਦੀ ਉਹਦੇ ਤਹਿਤ ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਨੇ ਪਹਿਲਾਂ ਵੀ ਬਹੁਤ ਸਾਰੇ ਗੈਂਗਸਟਰਸ ਤੇ ਡਰੱਗ ਫਰੰਟ ਤੇ ਤੁਹਾਨੂੰ ਪਤਾ ਹੀ ਹੈ ਕਾਫੀ ਰਿਕਵਰੀਜ਼ ਹੋਈਆਂ ਐ ਇਲੀਗਲ ਆਰਮਜ਼ ਦੀਆਂ ਔਰ ਕਈ ਗੈਂਗ ਬਸਟ ਹੋਏ ਐ ਸ਼ੱਕੀ ਪਰਸ਼ਾਨ ਦੀ ਜਿਹੜੀ ਚੈਕਿੰਗ ਹੈ ਉਹਦੇ ਵਿੱਚ ਰੈਗੂਲਰਲੀ ਅਸੀਂ ਚੈਕਿੰਗ ਕਰਦੇ ਆਂ ਕੱਲ ਵੀ ਨਾਕਾਬੰਦੀ ਦੇ ਆਰਡਰ ਸੀਗੇ ਸਾਰੇ ਡਿਸਟ੍ਰਿਕਟ ਦੇ ਵਿੱਚ ਤੇ ਇਹ ਭਗਤਾਂ ਵਾਲੀ ਮੰਡੀ ਜਿਹੜਾ ਦਾਣਾ ਮੰਡੀ ਹੈ ਡੰਪ ਵਾਲੀ ਸਾਈਡ ਤੋਂ ਪਰਲੇ ਪਾਸੇ ਤੋਂ ਇੱਕ ਮੋਟਰਸਾਈਕਲ ਸਵਾਰ ਨੂੰ ਜਦੋਂ ਰੋਕਣ ਦਾ ਇਸ਼ਾਰਾ ਕੀਤਾ ਗਿਆ ਤਾਂ ਉਹਨਾਂ ਨੇ ਪੁਲਿਸ ਪਾਰਟੀ ਨੂੰ ਦੇਖ ਕੇ ਉਹਨਾਂ ਤੇ ਫਾਇਰ ਕੀਤਾ ਸੈਲਫ ਡਿਫੈਂਸ ਦੇ ਵਿੱਚ ਜਿਹੜਾ ਐਸ.ਆਈ. ਸਕੱਤਰ ਸਿੰਘ ਸੀ ਗੇਟ ਅਕੀਮਾ ਥਾਣੇ ਦਾ ਉਹਨੇ ਆਪਣੇ 9mm ਜਿਹੜਾ ਸਰਵਿਸ ਪਿਸਤਲ ਨਾਲ ਫਾਇਰ ਵਾਪਸ ਕੀਤਾ ਜੋ ਕਿ ਉਹਦੇ ਲੈਗ ਦੇ ਉੱਤੇ ਲੱਗਿਆ ਕੱਲ ਕਿਉਂਕਿ ਬਾਰਿਸ਼ ਦੇ ਕਰਕੇ ਉੱਥੇ ਚਿੱਕੜ ਵੀ ਸੀਗਾ ਪਹਿਲਾਂ ਮੋਟਰਸਾਈਕਲ ਸਲਿੱਪ ਹੋਇਆ ਤੇ ਉਸ ਤੋਂ ਬਾਅਦ ਉਹਨੂੰ ਕਾਬੂ ਵੀ ਕਰ ਲਿਆ ਗਿਆ। ਉਹਦੀ ਜਿਹੜੀ ਹੈ ਜਿਹੜੀ ਸਰਚ ਤੋਂ ਬਾਅਦ ਦੋ ਪਿਸਟਲ ਮਿਲੇ ਨੇ। ਇੱਕ 9mm ਗਲੌਕ, ਇੱਕ 1.30 ਬੋਰ ਚਾਈਨੀਜ਼ ਸਟਾਰ ਪਿਸਟਲ ਜਿਹੜਾ ਉਹ ਜਿਹੜਾ ਸਟਾਰ ਪਿਸਟਲ ਉਹ ਵਿਦਆਊਟ ਮੈਗਜ਼ੀਨ ਹੈ ਤੇ ਅੱਠ ਜ਼ਿੰਦਾ ਕਾਰਤੂਸ ਮਿਲੇ ਨੇ ਗਲੌਕ 9mm ਦੇ। ਤੇ ਇਹਦੇ 'ਚ ਇਹਦੀ ਪਛਾਣ ਜਿਹੜੀ ਹੈ ਦੋਸ਼ੀ ਦੀ ਵਿਕਰਮਜੀਤ ਸਿੰਘ ਪਖਨੇ ਦਾ ਹੈਗਾ। ਥਾਣਾ ਘਰਿੰਡਾ ਅੰਮ੍ਰਿਤਸਰ ਰੂਰਲ। ਮੁਰਲੀ ਪੁਛਕੇ ਤੋਂ ਇਹ ਗੱਲ ਸਾਹਮਣੇ ਆਈ ਹੈ ਕਿ 11 6 ਨੂੰ ਜਿਹੜੀ ਅੰਮ੍ਰਿਤਸਰ ਰੂਰਲ ਪੁਲਿਸ ਪਾਰਟੀ ਦੀ ਇੱਕ 5 ਕਿਲੋ ਹਿਰੋਇਨ ਬਰਾਮਦ ਕੀਤੀ ਸੀ ਉਥੇ ਗੋਲੀ ਚੱਲ ਗਈ ਸੀ ਡਰੱਗਸ ਮੰਗਰਨਸ ਵੱਲੋਂ ਪੁਲਿਸ ਦੇ ਉੱਤੇ ਫਾਇਰ ਕੀਤਾ ਗਿਆ ਸੀ ਉਹਦੇ ਵਿੱਚ ਮੇਨ ਫਾਇਰ ਕਰਨ ਵਾਲਾ ਬੰਦਾ ਇਹ ਵਿਕਰਮਜੀਤ ਸਿੰਘ ਹੀ ਸੀ ਜਿਹਨੇ ਪੁਲਿਸ ਪਾਰਟੀ ਤੇ ਫਾਇਰ ਕੀਤਾ ਤੇ ਉਸ ਐਫ ਆਈ ਆਰ ਦੇ ਵਿੱਚ ਜਿਹੜੀ ਹੈ ਇੱਕ ਹੈਪੀ ਨਾਮ ਦਾ ਬੰਦਾ ਪਹਿਲਾਂ ਨਾਮਜ਼ਦ ਉਹਨਾਂ ਵੱਲੋਂ ਕੀਤਾ ਗਿਆ ਥਾੜਾ ਕਰੰਡਾ ਦੀ ਪੁਲਿਸ ਵੱਲੋਂ ਇਹਦੀ ਪੁਛਕੀ ਤੋ ਹੈ ਕਿ ਦੂਸਰਾ ਜਿਹੜਾ ਲੜਕਾ ਇਹਦੇ ਨਾਲ ਸੀ ਉਹ ਵੰਸ਼ ਹੈ ਉਹ ਇਹਦੇ ਨਾਲ ਦੇ ਪਿੰਡਾਂ ਦਾ ਹੀ ਹੈਗਾ ਉੱਥੋਂ ਦਾ ਕਰਨਡੇ ਏਰੀਏ ਦਾ ਔਰ ਇੱਕ ਰਾਹੀਰ ਦੀ ਉਸ ਵਿੱਚ ਡੈਥ ਵੀ ਹੋ ਗਈ ਸੀ ਜਦੋਂ ਇਹ ਫਾਇਰ ਚੱਲ ਰਿਹਾ ਸੀਗਾ ਸੋ ਇਹ ਮੇਨ ਅਕਿਊਜ਼ਡ ਹੈ ਉਸ ਕੇਸ ਦਾ ਜਿਹਦਾ ਪਛੋਕੜ ਆਪਾਂ ਦੇਖੀਏ 22 ਸਾਲ ਦੀ ਉਮਰ ਹੈ 10ਵੀਂ ਪਾਸ ਹੈ ਤੇ ਮੋਟਰਸਾਈਕਲ ਮਕੈਨਿਕ ਦਾ ਕੰਮ ਕਰਦਾ ਹੈ ਜਿਹੜਾ ਸਪਲੈਂਡਰ ਮੋਟਰਸਾਈਕਲ ਹੈ ਉਹ ਵੀ ਬਰਾਮਦ ਕੀਤਾ ਗਿਆ ਹੈ ਔਰ ਜਿਹੜੇ ਵੈਪਨ ਨੇ ਬੜੇ ਦੋਨੇ ਸਪੈਸੀਫਿਕੇਟਿਡ ਨੇ ਔਰ ਇਹ ਪਤਾ ਲੱਗਿਆ ਕਿ ਇਹੜਾ 30 ਬੋਰ ਦਾ ਜਿਵੇਂ ਤੁਹਾਨੂੰ ਸ਼ੇਅਰ ਕੀਤਾ ਕਿ ਮੈਗਜ਼ੀਨ ਉੱਥੇ ਹੀ ਮੌਕੇ ਤੇ ਉਸ ਦਿਨ गिर ਗਿਆ ਸੀਗਾ ਜੋ ਪੁਲਿਸ ਵੱਲੋਂ ਉੱਥੇ ਬਰਾਮਦ ਕੀਤਾ ਗਿਆ ਤਾਂ ਹੀ ਇਹੜਾ 30 ਬੋਰ ਦਾ ਪਿਸਟਲ ਹੈ ਵਿਦਆਊਟ ਮੈਗਜ਼ੀਨ ਇਹਦੇ ਕੋਲੋਂ ਬਰਾਮਦ ਹੋਇਆ ਸੋ ਇਹਦੇ ਵਿੱਚ ਜਿਹੜੀ ਫਰਦਰ ਪੁੱਛਗਿੱਛ ਕੀਤੀ ਜਾ ਰਹੀ ਹੈ ਬਿਕੋਜ਼ ਜਿਹੜਾ 9mm ਗਲੌਕ ਤੇ 30 ਬੋਰ ਪਿਸਟਲ ਹੈਗਾ ਇਹ ਜ਼ਿਆਦਾਤਰ ਕਨਸਾਈਨਮੈਂਟਸ ਵਿੱਚ ਡਰੋਨ ਰਾਹੀਂ ਪਾਕਿਸਤਾਨ ਤੋਂ ਪੁਸ਼ਨ ਹੋ ਰਿਹਾ ਔਰ ਕਾਫੀ ਇਹਦੇ ਤੇ ਇਹਦੀ ਡਿਮਾਂਡ ਹੈਗੀ ਹੈ ਜਿਹੜੇ ਆਰਗੇਨਾਈਜ਼ ਗੈਂਗ ਮੈਂਬਰ ਨੇ ਸੋ ਮੈਂ ਪੁਲਿਸ ਪਾਰਟੀ ਜਿਹੜੀ ਹੈ ਉਹ ਸਾਰੀ ਉਹਨੂੰ ਵੀ ਅਸੀਂ ਇਨਾਮ ਦੇਵਾਂਗੇ ਕਿ ਉਹਨਾਂ ਨੇ ਬੜੀ ਦਲੇਰੀ ਦਾ ਮਾਹੌਲ ਦੇਖਿਆ ਕਿਉਂਕਿ ਉਹਨਾਂ ਤੇ ਬੜੀ ਸਫਿਸਟੀਕੇਟਡ ਵੈਪਨ ਤੋਂ ਫਾਇਰ ਹੋਇਆ ਤੇ ਇਹਦੇ ਵਿੱਚ ਵਿਸ਼ਾਲਜੀਤ ਜੀ ਸਾਡੇ ਏਡੀਸੀਪੀ 1 ਏਸੀਪੀ ਜਸਪਾਲ ਜੀ ਐਸਐਚਓ ਗੇਟੇ ਕੀਮਾ ਇੰਸਪੈਕਟਰ ਮਨਜੀਤ ਔਰ ਇਹ ਸਾਰੀ ਟੀਮ ਜਿਹੜੀ ਹੈ ਇਹਨਾਂ ਨੂੰ ਅੱਗੇ ਵੀ ਹਦਾਇਤ ਕੀਤੀ ਹੈ ਕਿ ਪੂਰੀ ਇਹਨੂੰ ਇਨ ਡੈਪਥ ਕਰਨਗੇ ਕਿਉਂਕਿ 5 ਕਿਲੋ ਏਡੀ ਵੱਡੀ ਹੀਰੋਇਨ ਦੀ ਖੇਪ ਉੱਪਰੋਂ ਇੰਨੇ ਸਫਿਸਟੀਕੇਟਿਡ ਵੈਪਨ ਔਰ ਉੱਪਰੋਂ ਦੋ ਵਾਰੀ ਪੁਲਿਸ ਪਾਰਟੀ ਦੇ ਉੱਤੇ ਫਾਇਰ ਕਰਨ ਦਾ ਜਿਹੜਾ ਬੰਦਾ ਕਰ ਰਿਹਾ ਉਤੋਂ ਅੰਦਾਜ਼ਾ ਲਾ ਸਕਦੇ ਕਿ ਕਿੰਨਾ ਕ੍ਰਿਮੀਨਲ ਮਾਈਂਡੈਡ ਹੈ ਔਰ ਕਿੰਨਾ ਨਟੋਰੀਅਸ ਇਹ ਔਰ ਹਾਰਡਨ ਕ੍ਰਿਮੀਨਲ ਬਣ ਚੁੱਕੇ ਸੋ ਸਰਪ